ਕਹਿੰਦੀ ਮੰਦਿਰ ਅਸੀਂ ਨਹੀਂ ਤੋੜਿਆ, ਜੰਗਲਾਤ ਮਹਿਕਮਾ ਕਹਿੰਦਾ ਮੰਦਿਰ ਅਸੀਂ ਨਹੀਂ ਤੋੜਿਆ।
ਸਾਰੇ ਸਾਰਿਆਂ ਦਾ ਸਾਡੇ ਕੋਲ ਰਿਕਾਰਡ ਪਿਆ।
ਠੀਕ ਹੈ, ਸਾਡੇ ਕੋਲ ਸਾਰਿਆਂ ਦੇ ਰਿਕਾਰਡ ਪਏ ਆ। ਸਿਰਫ ਤੇ ਸਿਰਫ ਸਲੇਮ ਟਾਬਰੀ ਥਾਣੇ ਦਾ SHO ਪਿੱਛੇ ਡੀਲਰ ਦੇ ਨਾਲ ਮਿਲ ਕੇ ਉਹਨੇ ਮੰਦਿਰ ਤੋੜਿਆ ਵਾ ਰਾਤੋਂ ਰਾਤ।
ਅਗੁਲ ਜੀ, ਗੱਲ ਇਹ ਆ ਵੀ ਰਾਜਾ ਵੜਿੰਗ ਸਾਹਿਬ ਨੂੰ ਤੁਸੀਂ ਇਸ ਮੁੱਦੇ ਲਈ ਕਿ ਸਿੱਖਿਆ ਦਾ ਮੁੱਦਾ, ਹੋਰ ਕੋਈ ਮੁੱਦੇ ਹੈ ਨਹੀਂ?
ਮੈਂ ਤਾਂ ਦੱਸਤਾ ਤੁਹਾਨੂੰ, ਮੈਂ ਤਾਂ ਤੁਹਾਨੂੰ ਦੱਸਤਾ ਆਪਣਾ ਭਾਈ ਸਾਹਿਬ ਕਿ ਉੱਥੇ ਸਿੱਖਿਆ ਦਾ
ਦੇਖੋ,
ਇੰਨੀਆਂ ਮਹਿੰਗੀਆਂ ਫੀਸਾਂ ਹੋ ਰਹੀਆਂ, ਇੰਨੀਆਂ ਮਹਿੰਗੀਆਂ ਕਿਤਾਬਾਂ ਹੋ ਰਹੀਆਂ, ਮੁੱਦੇ ਨਹੀਂ ਦੱਸਦੇ।
ਮੁੱਦਾ, ਸਿਵਲ ਹਸਪੀਟਲ ਦਾ ਮੁੱਦਾ ਤੇ ਜਿਹੜਾ ਬੁੱਢੇ ਦਰਿਆ ਦਾ ਮੁੱਦਾ ਹੈ, ਜਿਹੜੀ ਸ਼ਰੇਆਮ ਲੁੱਟਾਂ ਖੋਹਾਂ ਹੋ ਰਹੀਆਂ।
ਇੱਕ ਸੈਕਿੰਡ ਪਲੀਜ਼। ਬਿੱਟੂ ਜੀ ਦਾ ਕਾਲ ਆ ਗਿਆ। ਤੁਸੀਂ ਕਹਿ ਰਹੇ ਸੀ ਬਿੱਟੂ ਜੀ ਤੁਹਾਡਾ ਵੀ ਫੋਨ ਨਹੀਂ ਚੱਕ ਰਹੇ ਸਰ। ਨਹੀਂ, ਇਹ ਗਲਤ ਗੱਲ ਹੈ।
ਉਹ ਰਾਜਾ ਵੜਿੰਗ ਜੀ ਬੈਠੇ ਤਾਂ ਆ ਗਿਆ, ਉਦਾਂ ਨਹੀਂ ਸੀ ਆਣਾ।
ਨਹੀਂ, ਐਦਾਂ ਕਿਉਂ ਬਈ? ਮੇਰਾ ਨੰਬਰ ਉਹਨਾਂ ਕੋਲ।
ਹੈਲੋ, ਹਾਂਜੀ ਬਿੱਟੂ ਜੀ, ਸਤਿ ਸ਼੍ਰੀ ਅਕਾਲ। ਮੀਡੀਆ ਸਾਰੀ ਇੱਥੇ ਹੀ ਹੈ, ਵੜਿੰਗ ਸਾਹਿਬ ਮੇਰੇ ਕੋਲ ਬੈਠੇ ਆ ਤੇ ਫੋਨ ਹੈਂਡ ਫ੍ਰੀ ਤੇ ਹੈ ਜੀ। ਮੈਂ ਕਪਿਲ ਕਤਿਆਲ ਹੀ ਬੋਲ ਰਿਹਾ ਬਿੱਟੂ ਜੀ। ਆ ਸਪੀਕਰ ਤੇ ਹੈ ਬਿੱਟੂ ਜੀ, ਮੀਡੀਆ ਸਾਰਾ ਦੇਖ ਰਿਹਾ ਜੀ। ਇੱਕ ਤਾਂ ਕਿ ਇਹ ਘੇਰੀ ਨਹੀਂ ਬੈਠੇ ਜੀ, ਜਿਹੜੀਆਂ ਮੇਰੀਆਂ ਲੋਕਾਂ ਦੀਆਂ ਜਿਹੜੇ ਸਮੱਸਿਆਵਾਂ ਸੀ, ਤੇ ਜਦੋਂ ਮੈਨੂੰ ਵੜਿੰਗ ਸਾਹਿਬ ਦਾ ਪਤਾ ਨਹੀਂ ਸੀਗਾ, ਇਹ ਨਹੀਂ ਮਿਲ ਰਹੇ ਸੀ ਮੈਨੂੰ, ਤੇ ਮੈਂ ਉਦੋਂ ਪੋਸਟਰ ਲੈ ਕੇ ਸਮਰਾਲਾ ਚੌਂਕ ਦੇ ਵਿੱਚ ਖੜ ਗਿਆ। ਤੇ ਚਲੋ ਜੀ, ਉਸ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਸੰਪਰਕ ਸਾਧਿਆ, ਮੈਨੂੰ ਕਹਿੰਦੇ ਜੀ ਮੈਂ ਤੁਹਾਡੇ ਘਰੇ ਆਣਾ ਤੇ ਜਿਹੜੀ ਪ੍ਰੋਬਲਮਸ ਹੈ ਉਹ ਮੈਂ ਤੁਹਾਡੀਆਂ ਹੱਲ ਕਰ ਦਿੰਦਾ ਜੀ। ਇਹ ਅੱਜ ਇਸ ਕਰਕੇ ਮੇਰੇ ਘਰੇ ਆਏ ਜੀ, ਇਹਨਾਂ ਦਾ ਜੀ ਆਇਆਂ ਨੂੰ ਹੈ। ਮੈਂ ਤਾਂ ਚਾਹੁੰਦਾ, ਮੈਂ ਤਾਂ ਇਹਨਾਂ ਨੂੰ ਇੱਕ ਗੱਲ ਕਹੀ ਜੀ, ਮੈਂ ਕੋਈ ਗਲਤ ਕੰਮ ਨਹੀਂ ਕਰਦਾ ਤੇ ਇਸ ਕਰਕੇ ਨਾ ਮੈਨੂੰ ਕੋਈ ਪਰਸਨਲ ਕੰਮ ਹੈ। ਮੈਂ ਤਾਂ ਇੱਕ ਗੱਲ ਚਾਹੁੰਦਾ ਕਿ ਲੁਧਿਆਣੇ ਦੇ 40 ਲੱਖ ਲੋਕਾਂ ਨੇ ਵੋਟਾਂ ਪਾ ਕੇ ਬੜੇ ਵੱਡੇ ਦਿਲ ਦੇ ਨਾਲ ਤੁਹਾਨੂੰ ਜਿਤਾਇਆ, ਤੇ ਇਸ ਕਰਕੇ ਜਿੱਦਾਂ ਲੋਕਾਂ ਨੇ ਤੁਹਾਨੂੰ ਜਿਤਾਇਆ ਤੇ ਉਦਾਂ ਹੀ ਤੁਸੀਂ ਲੋਕਾਂ ਦੀ ਉਮੀਦਾਂ ਤੇ ਖਰਾ ਉਤਰੋਗੇ।
ਕਰਾ ਗੱਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਡਰਾਨ ਬੈਠੇ ਆ ਅਸੀਂ, ਇਹਨੂੰ ਪੁੱਛ ਤਾਂ ਲਓ, ਅਸੀਂ ਤਾਂ ਚਾਹ ਪੀ ਰਹੇ ਇਹਦੇ ਕੋਲ। ਤੈਨੂੰ ਪਤਾ ਮੈਂ ਅਸੀਂ ਡਰਾਉਣ ਵਾਲੇ ਬੰਦੇ ਆ? ਨਹੀਂ ਨਹੀਂ, ਤੁਹਾਨੂੰ ਕਿੰਨਾ ਕੁ ਡਰਾਉਂਦੇ ਰਹੇ ਅਸੀਂ, ਦੱਸਿਓ। ਇਹਦੇ ਕੋਲ ਆਏ ਵੀ ਦੱਸ ਤੇਰਾ ਕੋਈ ਕੰਮ ਹੈ ਵੀਰੇ,
ਇਹ ਐਮਪੀ ਤੋਂ ਤਾਂ ਐਮਐਲਏ ਡਰਦੇ ਹੀ
ਨਹੀਂ ਕਤਿਆਲ
ਤੇਰੇ
ਰਹੇ ਆ।
ਸਾਹਿਬ, ਇਹਦਾ ਕੀ ਕਰੀਏ ਹੁਣ?
ਕੋਈ ਕੰਮ ਹੈ ਦੱਸ, ਕੋਈ ਕੈਂਸਰ ਦੇ ਪੇਸ਼ੈਂਟ ਹੈ, ਕਿਸੇ ਨੂੰ ਪੇਮੈਂਟਾਂ ਦਵਾਉਣੀਆਂ, ਉਹਦੇ ਵਾਸਤੇ ਆਏ ਇਹਨਾਂ ਕੋਲੇ। ਜਿਹੜਾ ਤੁਹਾਨੂੰ ਦੱਸਿਆ ਹੀ ਇਹਨੇ ਸਭ ਕੁਝ ਵੀ ਮੇਰੇ ਕੋਲ ਆਏ ਨੇ ਤੇ ਆ ਸਾਡੇ ਮਸਲੇ ਹੱਲ ਕਰਨ ਵਾਸਤੇ।
2 ਮਿੰਟ, 2 ਮਿੰਟ।
ਹਾਂਜੀ, ਉਹ ਕਮਰਾ ਦਾ ਭਰਾਵਾ ਤੈਨੂੰ ਵੀ ਦਿੱਤੀ ਰੱਖਿਆ, ਇਹਨੂੰ ਵੀ ਦੇ ਦਾਂਗੇ, ਤੁਹਾਨੂੰ ਕੀ ਫਰਕ ਹੈ? ਕਮਰਾ ਤਾਂ ਤੈਨੂੰ ਕਦੀ ਮਨਾ ਨਹੀਂ ਕੀਤਾ ਸੀ, ਤੈਨੂੰ ਸਾਰੇ ਘਰ 'ਚ ਹੀ ਆ ਕੇ ਬਹਿੰਦਾ ਸੀ, ਤੇਰਾ ਕਬਜ਼ਾ ਸੀ ਘਰ ਤੇ, ਦੱਸਦੇ ਨਹੀਂ ਸੀ। ਉਹ ਮੇਰੇ ਕੋਲ ਤੁਸੀਂ ਆ ਜਾਓ, ਇਹ ਆ ਜਾਓ, ਤੂੰ ਸਾਡਾ ਪਹਿਲਾਂ ਵੀ ਬੇਟਾ ਸੀ, ਅੱਜ ਵੀ ਸਾਡਾ ਉੱਥੇ ਹੀ ਬੇਟਾ ਤੂੰ, ਤੂੰ ਭਾਵੇਂ ਨਾ ਸਮਝ।
ਉਹ ਮੇਰਾ ਆ ਕੇ ਰਹਿ ਲੈਣ, ਇੱਕ ਕਮਰਾ ਤੁਹਾਡੇ ਕੋਲ ਹੈ, ਇੱਕ ਲੈ ਨੂੰ ਕੀ ਫਰਕ ਪੈਂਦਾ ਮੈਨੂੰ? ਕਰੋ।
ਸਤਿ ਸ਼੍ਰੀ ਅਕਾਲ ਬਿੱਟੂ ਜੀ, ਕੀ ਹਾਲ ਹੈ? ਠੀਕ ਹੈ ਬਿੱਟੂ ਵੀਰ ਜੀ, ਠੀਕ ਹੈ ਬਿੱਟੂ ਜੀ, thank you. ਨਹੀਂ, ਜੋ ਤੁਹਾਡਾ ਕੋਈ ਨਹੀਂ।
ਨਹੀਂ, ਇੱਕ ਮਿੰਟ, ਮੈਂ ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ, ਕਪਿਲ ਬੋਲ ਰਿਹਾ। ਮੈਂ ਇਹਨਾਂ ਨੂੰ ਇੱਕ ਗੱਲ ਕਹੀ ਕਿ ਮੇਰੇ ਪਰਿਵਾਰ ਨੂੰ 60 ਸਾਲ ਹੋ ਗਏ ਜੀ ਜਨਸੰਘ ਦੇ ਟਾਈਮ ਦਾ ਜੁੜਿਆ ਹੋਇਆ ਤੇ ਤੀਜੀ ਪੀੜ੍ਹੀ ਹੈ। ਮੈਨੂੰ ਖੁਦ 18 ਸਾਲ ਹੋ ਗਏ ਜੀ ਰਾਜਨੀਤੀ ਸਕਰੀय ਹੈ ਤੇ ਮੈਂ ਲੋਕਾਂ ਦੇ ਅੱਗੇ ਇੱਦਾਂ ਹੀ ਮੁੱਦੇ ਚੱਕਦਾ ਰਹੂੰਗਾ ਤੇ ਮੇਰੀ ਅਖੀਰਲੀ ਇੱਛਾ ਇਹੀ ਹੈ, ਜਦੋਂ ਮੈਂ ਮਰਾਂ ਮੇਰੇ ਉੱਤੇ BJP ਦਾ ਝੰਡਾ ਪਵੇ, ਚਾਹੇ ਉਹ ਕੱਲ ਪੈ ਜਾਏ, ਚਾਹੇ ਉਹ 40 ਸਾਲ ਬਾਅਦ ਪਵੇ। ਨਹੀਂ, ਇਹ ਨਹੀਂ ਕਹਿੰਦੇ, ਇਹ ਸਮੱਸਿਆ ਸੁਣਨ ਆਏ ਜੀ। ਆਪਾਂ ਇਹਨਾਂ ਨੂੰ ਸਮੱਸਿਆ ਦੱਸਤੀ, ਇਹਨਾਂ ਨੂੰ ਫਰਦਰ ਜਿਹੜਾ ਕਹਿੰਦੇ ਕਿ ਸਾਡੇ ਕੋਲ ਦਫ਼ਤਰ ਭੇਜ ਦਿਆ ਕਰੋ, ਮੈਂ ਤਾਂ ਖੁਦ ਲੈ ਕੇ ਚੱਲ ਜਾਇਆ ਕਰੂੰਗਾ ਜੀ।
ਇੱਕ ਸੈਕਿੰਡ ਪਲੀਜ਼, ਚੁੱਪ ਕਰ ਜਾਓ ਪਲੀਜ਼।
ਓਕੇ, ਉਹ ਕਹਿੰਦੇ 5
ਸਰ, ਮੈਨੂੰ ਸੀਗਾ ਤੁਸੀਂ ਡਿਸਟਰਬ ਹੋ ਰਹੇ ਹੋ।
ਇਸ ਕਰਕੇ
ਮੇਰਾ
I am
ਤੁਸੀਂ ਸੀਨੀਅਰ ਹੋ ਸਰ।
ਮੈਂ ਟੈਲੀਫੋਨ ਕਰਕੇ ਦੇਖੀ, 2 ਮਿੰਟ ਚ ਕਾਲ ਆਉਂਦੀ ਕਿ ਨਹੀਂ ਆਉਂਦੀ?
ਸਰ, ਅੱਧੀ ਗੱਲ ਹੀ ਹੈ, ਸਰ, ਅੱਧੀ ਗੱਲ ਹੀ ਹੈ ਬਾਈ, ਬਾਹਰ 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 ਰਸ਼ ਬਹੁਤ ਹੈ।
ਚਲੋ ਆਓ ਜੀ ਆਓ। ਚਲੋ ਚਲੋ ਚਲੋ, ਨਿਕਲੋ ਯਾਰ, ਨਿਕਲੋ।
ਸਾਰੀ ਮੁਸ਼ਕਲਾਂ ਦਾ ਜਿਹੜਾ ਹੱਲ
ਯਾਰ, ਚਲੋ ਬਾਹਰ।
ਜਿਹੜੇ ਫੰਡ ਵੀ ਜਿਹੜੇ ਨੇ ਪ੍ਰੋਵਾਈਡ ਕੀਤੇ ਜਾਣਗੇ, ਸੋ rajawarring ਜਿਹੜੇ
ਆ ਰਹੇ ਬਈ ਬਾਹਰ।
ਭਈਆ, ਸਾਈਡ ਦੇ ਮਾੜਾ ਜੀ, ਸਾਈਡ ਵੀਰ ਜੀ, ਪਿੱਛੇ ਨੂੰ ਹੋ ਜਾਓ। ਅਗਲੇ ਨੂੰ ਨੁਕਸਾਨ ਨਾ ਕਰ ਦਿਓ।
ਬਾਬੇ ਨਿਕਲ ਚਲੋ ਯਾਰ, ਹੁਣ ਏਦਾਂ ਨਾ ਕਰੋ।
ਇਹ ਮਾੜਾ ਮਾੜਾ ਬਾਹਰ ਬਾਹਰ ਹੋ ਜਾ ਭਾਈ, ਬਾਹਰ।
ਮੈਂ ਕਹਿ ਮੈਨੂੰ ਨੰਬਰ ਦੇ ਦੇ, ਮੈਂ ਕਰ ਚਲੋ ਬਈ, ਆ ਨੰਬਰ ਨੋਟ ਕਰੀਏ, ਉਹਨੇ ਫੋਨ ਕਰ ਜਿਹੜੇ ਦੇਣੇ ਉਹ ਉਹਨੇ ਕਰ।
ਆਜੋ ਭਾਈ ਜੀ, ਆਜੋ ਬਾਹਰ, ਆਜੋ ਬਾਹਰ। ਆਜੋ ਬਾਹਰ।
ਕੋਟੇ ਕੱਢ ਕੇ ਲਿਆਓ ਜਿਹੜਾ ਉੱਪਰ।
ਆ ਫੋਨ ਬਾਈ।
जी, आज बिना मेरी सर बात सुने, हाँ जी, मेरी आज बिना बात सुने सर मुझे पोजेशन।
अभी पोजेशन?
छोटे छोटे बच्चे हैं, हम नहीं सर, अभी नहीं किया है।
घर से निकाल दिया? तेरा घर नहीं छुड़वा सकता कोई। मैं सुन लो, सुन लो, आपका घर कोई नहीं छुड़वा सकता, मेरी जिम्मेदारी है, मैं आऊंगा। ਮੇਰਾ ਪੋਜੈਸ਼ਨ ਦਾ ਰੌਲਾ ਹੈ ਤੇ ਅਸੀਂ ਲੜਾਈ ਲੜਾਂਗੇ। ਇੱਕ ਵਾਰੀ ਕੋਈ ਘਰ ਹੈ, ਸਿੰਗਲ ਹਾਊਸ ਤੁਸੀਂ ਛੱਡ ਨਹੀਂ ਸਕਦੇ। ਇਹ ਕੋਰਟ ਦਾ ਹੁਕਮ ਹੈ। ਨੰਬਰ ਦੇ ਆਪਦਾ ਲਿਖ ਕੇ, ਨੰਬਰ ਇਹ ਹੈਗਾ।
ਉਹ ਤੁਹਾਡੇ ਜਿਹੜੇ ਪ੍ਰਧਾਨ ਸਾਹਿਬ ਸੀ, ਉਹਨਾਂ ਕੋਲੇ ਸੀ।
ਦਿਓ ਇਹਨਾਂ ਨੂੰ, ਕੱਲ ਨੂੰ ਤੁਹਾਡੇ ਨਾਲ ਜਾਏਗਾ ਪਰ ਤੁਹਾਡਾ ਘਰ ਨਹੀਂ ਕੋਈ ਛੁਡਵਾ ਸਕਦਾ।
ਤੁਸੀਂ ਦੇਖੋ ਵੜਿੰਗ ਸਾਹਿਬ, ਇਦਾਂ ਦੇ ਮੁੱਦੇ ਜਾਇਜ਼ ਹੈ ਨਾ, ਤੁਸੀਂ ਕਰਾ ਲਓ।
40 ਲੱਖ ਰੁਪਏ ਕਰਾਂ ਮੈਂ?
सर, मुझे ना
ਮੈਂ ਕਹਿੰਦਾ ਉਹਨਾਂ ਨੂੰ ਇਨਸਾਫ
ਜੇ ਨਾ ਨਾ, ਜਿਹੜਾ ਸਾਡੇ ਨਾਲ ਅਪਰੋਚ ਕਰੇਗਾ।
सर, मुझे हमेशा
ਹੁਣ ਇਹਦਾ HDFC ਨਾਲ ਰੌਲਾ ਹੈ। Banking is not with me, ਪਰ ਮੈਂ ਡੰਡਾ ਦੇ ਕੇ ਅਸੀਂ ਸਾਰੇ ਜਾਣੇ ਇਹਦਾ ਘਰ ਨਹੀਂ ਛੁਡਾਂਗੇ।